ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਹੈ ਜੀ ਇੱਕ, ਅੱਜ ਹੀ ਸਵੇਰੇ ਅਸੀਂ PS Gharinda ਵਿੱਚ ਅਸੀਂ ਭਰੋਪਾਲ ਵਿਲੇਜ 'ਚ 10 ਪਿਸਟਲਸ ਤੇ 2 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ, ਰਾਜਬੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ, ਧਰਮਪ੍ਰੀਤ ਸਿੰਘ ਉਰਫ ਧੰਮੂ ਪੁੱਤਰ ਦਲਬੀਰ ਸਿੰਘ, ਇਹਨਾਂ ਦੇ ਘਰੇ ਹੈਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ। ਤਾਂ ਸਾਡੀਆਂ ਟੀਮਸ ਤੁਰੰਤ, SHO Gharinda Amandeep Singh ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੀਆਂ ਉੱਥੇ ਮੌਕੇ ਤੇ, ਤੇ 2 ਕਿਲੋ ਹੈਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 30 ਬੋਰ ਦੇ, PX5 pistols Pakistani made. ਤੇ ਫਿਰ ਸਾਡੇ DSP ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਸਾਡੀ ਚੱਲ ਰਹੀ ਹੈ। FIR number 60 ਅਸੀਂ under NDPS Act, Arms Act, PS Gharinda ਵਿਖੇ ਰਜਿਸਟਰ ਕਰ ਲਿਆ। ਡਰੱਗ ਮਨੀ ਨਹੀਂ ਹੈ, 30,000 ਰੁਪਇਆ ਡਰੱਗ ਮਨੀ ਹੈਗੀ ਹੈ ਸਰ।
ਸਰ, ਇਹ ਦਲਬੀਰ ਸਿੰਘ ਕੌਣ ਹੈ ਜੀ? ਇਹਦੇ ਤਿੰਨ ਜਿਹੜੇ ਨੇ ਤੁਸੀਂ ਜਿਹੜੇ ਮੁੰਡੇ ਦੱਸੇ ਗਏ ਨੇ, ਦੋ ਐਬਸਕੌਂਡਿੰਗ ਨੇ, ਇੱਕ ਤੁਸੀਂ ਗ੍ਰਿਫਤਾਰ ਕਰ ਲਿਆ ਜੀ।
ਇਹਦੇ 'ਚ ਜੀ ਐਦਾਂ ਹੋਇਆ ਹੈ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ, ਜਿਹਦੇ 'ਚ ਉਹਨਾਂ ਨੇ 8 ਕਿਲੋ ਅਫੀਮ ਫੜੀ ਹੈ ਕੱਲ੍ਹ। ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇ ਤਾਇਆਂ ਦੇ ਹੀ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਜ਼ ਮੰਗਾਉਂਦੇ ਸੀਗੇ। ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ। ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਜ਼ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਕਿੰਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਅਸੀਂ ਉਹ ਪਤਾ ਕਰ
ਸਰ, ਇਹ ਗੈਂਗਸਟਰ ਦੇ ਸੰਪਰਕ 'ਚ ਸੀਗੇ?
ਜੀ, ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ, ਉਹ ਗੈਂਗਸਟਰ ਟਾਈਪ ਬੰਦੇ ਸੀਗੇ। ਅਸੀਂ ਇਹਨਾਂ ਨੂੰ ਪੁੱਛਗਿੱਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ, ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲਸ ਦੀਆਂ ਡਿਲੀਵਰੀ
ਕਿਹੜੇ ਮੇਕ ਦੇ ਨੇ ਜੀ ਸਰ ਪਿਸਟਲਸ ਤੇ ਕੀ ਇਹਦਾ ਪ੍ਰਾਈਸ ਕਿੰਨਾ ਦਿੰਦੇ ਸੀ, ਦੱਸਿਓ ਜੀ ਇਹਦੇ ਬਾਰੇ।
ਇਹ PX5 pistol ਸੀਗਾ ਜੀ, ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ, ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ। ਇਹ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ। ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ, ਪਾਕਿਸਤਾਨੀ ਮੇਡ ਪਿਸਟਲ ਹੈਗੇ।
ਸਰ,
ਕਾਫੀ ਮਹਿੰਗੇ
ਤੋਂ ਸਰ, ਕਾਫੀ ਮਹਿੰਗੇ ਪਿਸਟਲਸ ਨੇ ਇਹ ਵਾਲੇ?
ਜੀ ਸਰ, ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ, ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ।
ਕਿੰਨੇ ਦਾ ਪ੍ਰਾਈਸ ਡਰੋਨ ਰਾਹੀਂ ਸਰ?
ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੋਈ।
ਪਤਾ ਲੱਗਿਆ ਸਰ, ਕਦੋਂ ਆਈ ਸੀ ਕੰਸਾਈਨਮੈਂਟ ਡਰੋਨ ਦਾ?
ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀਗੀ ਇਹ ਸਾਰੀ ਚੀਜ਼ ਦੀ, ਤੇ ਕੱਲ ਤਰਨਤਾਰਨ ਪੁਲਿਸ ਦੀ ਛਾਪਾਮਾਰੀ ਤੋਂ ਬਾਅਦ ਸਾਡੀ ਟੀਮ ਵੀ, ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ।
ਸਰ, ਧਰਮਪ੍ਰੀਤ ਸਿੰਘ ਤੇ ਰਾਜਵੀਰ ਕੌਰ ਮਾਂ ਬੇਟਾ ਨੇ, ਤੇ ਜਿਹੜੀ ਕੁਲਜੀਤ ਕੌਰ ਨੇ, ਵਾਈਫ ਆਫ ਸੁਖਵਿੰਦਰ ਸਿੰਘ, ਇਹ ਕੌਣ ਹੈ ਜੀ? ਉਹਨਾਂ ਦੇ ਪਿੰਡ ਤੋਂ ਨੇ ਜਾਂ
ਇਹਨਾਂ ਦੇ ਘਰਾਂ ਚੋਂ ਹੀ ਨੇ, ਇਹ ਚਾਚੇ ਤਾਇਆਂ ਦੇ ਹੀ ਨੇ ਸਾਰੇ ਤੇ।
ਪਰਿਵਾਰ ਹੀ ਹੈ?
ਹਾਂਜੀ, ਪਰਿਵਾਰ ਹੀ ਹੈ ਜੀ।
ਪੁਰਾਣਾ ਤਸਕਰ ਪਰਿਵਾਰ ਤਾਂ ਨਹੀਂ ਹੈਗਾ ਜੀ?
ਇਹ ਉਹਦੀ ਗਰਲਫ੍ਰੈਂਡ ਸੀਗੀ ਸਰ, ਇਹਦੀ ਗਰਲਫ੍ਰੈਂਡ ਸੀਗੀ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ?
ਨਹੀਂ, ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਵਡ ਸੀਗੇ। ਇਹ ਸਾਰਾ ਜਿਵੇਂ ਹੈਗਾ, ਜਿਵੇਂ ਕਹਿ ਸਕਦੇ ਹਾਂ ਪੂਰਾ ਟੱਬਰ ਜਿਹੜੇ ਆਸੇ-ਪਾਸੇ ਦੇ ਗੁਆਂਢੀ ਪਿੰਡ।
ਗਰਲਫ੍ਰੈਂਡ ਤੇ ਵੀ ਪਰਚਾ ਦਿੱਤਾ?
ਹਾਂਜੀ ਜੀ, ਉਹਦੇ ਤੇ ਵੀ ਆਪਾਂ ਗਰਲਫ੍ਰੈਂਡ ਦਾ ਨਾਮ ਹੈਗਾ ਜੀ
ਉਹਦਾ ਨਾਂ ਕੀ ਹੈ ਜੀ?
ਉਹੀ ਇਹਦੇ ਨਾਲ ਉਹ ਸੈਟਿੰਗ ਹੈ ਇਹਦੀ।
ਕੁਲਜੀਤ ਕੌਰ ਜਿਹੜੀ ਹੈਗੀ ਹੈ ਜੀ, ਉਹਦੀ ਗਰਲਫ੍ਰੈਂਡ ਹੀ ਹੈ।
ਕੋਈ ਗਰਲਫ੍ਰੈਂਡ ਸੀ ਤੇ ਉਹਦੇ ਨਾਲ ਵੀ ਸੈਟਿੰਗ ਸੀ, ਉਹ ਵੀ ਨਾਲ ਰਲੀ ਸੀ?
ਉਹ ਠੀਕ ਹੈ।
ਨਹੀਂ, ਸੈਟਿੰਗ ਤਾਂ ਨਾਟ ਐਨ ਅਪਰੋਪਰੀਏਟ ਵਰਡ, ਉਹਦੇ ਮਤਲਬ ਇਦਾਂ ਸੀਗਾ ਕਿ
ਨਹੀਂ, ਮਤਲਬ ਉਹ ਇਸ ਕੰਮ ਦੇ ਵਿੱਚ ਉਹਦੀ ਸੈਟਿੰਗ।
ਨਹੀਂ, ਬਹੁਤ ਸੀਗੀ ਨਾ ਜੀ ਉਹ, she was actively involved with.
ਜੀ ਜੀ।
ਮੀਡੀਆ ਦੀ ਸੈਟਿੰਗ ਹੈ।
ਸਰ, ਇਹ ਜਿਸ ਤਰੀਕੇ ਨਾਲ ਘਰਿੰਡਾ ਪੁਲਿਸ ਸਟੇਸ਼ਨ ਨੂੰ ਬਹੁਤ ਵਧੀਆ ਕੰਮ ਕੀਤਾ ਗਿਆ, ਪਹਿਲਾਂ ਵੀ ਕੱਲ੍ਹ ਵੀ ਰਿਕਵਰੀ ਹੋਈ ਸੀ, ਕੀ ਸਮਝਦੇ ਹੋ ਕਿੰਨਾ ਕੁ ਇਹ ਚੈਲੰਜਿੰਗ ਜੌਬ ਹੈ ਘਰਿੰਡਾ ਪੁਲਿਸ ਦੀ?
ਦੇਖੋ ਜੀ, ਮਾਣਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਤੇ ਮਾਣਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਹੈ, ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ੍ਹ ਤੋਂ ਮੁਕਾ ਦੇਣਾ। ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ, ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰਿੰਡਾ ਪੁਲਿਸ ਸਟੇਸ਼ਨ, ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ। ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ, ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ, ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਸ ਨੇ, ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ this is the start ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ, ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ।
ਸਰ, ਦੋ ਤਿੰਨ ਪਿੰਡ ਹੈਗੇ ਨੇ ਨਾਲ ਉਹਨਾਂ ਦੇ, ਘਰਿੰਡੇ ਥਾਣੇ ਨਾਲ ਲੱਗਦੇ ਜਿਹੜੇ, ਹੁਸ਼ਿਆਰ ਨਗਰ ਹੋ ਗਿਆ, ਭਕਨਾ ਹੋ ਗਿਆ, ਉੱਥੋਂ ਦੇ ਜਿਹੜੇ ਤਸਕਰ ਜਿਹੜੇ ਹੈਗੇ ਆ, ਹਾਲੇ ਤੱਕ ਉਹਦੇ ਗਿਰਫਤ ਤੋਂ ਬਾਹਰ ਨੇ।
ਨਹੀਂ ਜੀ, ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ 'ਚੋਂ, ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲ੍ਹਾਂ 'ਚ ਨੇ। ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ। ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ, ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ। ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵੱਧ ਰਿਹਾ ਹੈ ਤੇ ਸਾਡਾ ਜਿਹੜਾ ਮੋਰਾਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ। ਅਸੀਂ ਪੂਰੇ ਕਾਫੀ ਹਾਈ ਮੋਰਾਲ ਨਾਲ ਅਸੀਂ ਕੰਮ ਕਰ ਰਹੇ
ਤੇ ਲੇਡੀਜ਼ ਨੂੰ ਕਿਉਂ ਅੱਗੇ ਲਾਉਂਦੇ ਸੀ ਤਾਂ ਕਿ ਸ਼ੱਕ ਨਾ ਪੈ ਸਕੇ ਇਸ ਤਰ੍ਹਾਂ ਦੇ?
Sir, ਇਹ
ਹਾਂ। ਦੇਖੋ ਜੀ, ਇਹ ਤਫਤੀਸ਼ ਦਾ ਪਾਰਟ ਹੈ। ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋਰ ਡਿਵੈਲਪ ਕਰਾਂਗੇ ਕਿ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਜਾਂ ਇਹ ਆਪ ਹੀ ਤਸਕਰੀ ਚ ਇਨਵੋਲਵ ਸੀ।
sir, how
ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਤਿੰਨ ਕਨਸਾਈਨਮੈਂਟਸ ਆਲਰੇਡੀ ਇਹਨਾਂ ਕੋਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ।
ਸਰ, ਇਹ ਜਿਹੜੇ ਕੇਸ ਵਿੱਚ ਤੁਸੀਂ FIR ਦਰਜ ਕੀਤੀ, ਇਹਦੇ ਵਿੱਚ ਕਿੰਨੇ ਬੰਦੇ ਨੋਮੀਨੇਟ ਕੀਤੇ? 6 ਹੀ ਨੇ, ਇਸ ਤੋਂ ਇਲਾਵਾ ਵੀ?
ਇਹਦੇ 'ਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੀ, ਤਿੰਨ ਬੰਦੇ ਜਿਹੜੇ ਅਸੀਂ ਹੋਰ ਨੋਮੀਨੇਟ ਕਰ ਲਏ ਜਿਹੜੇ ਸਾਡੀ ਗਿਰਫਤ ਤੋਂ ਬਾਹਰ ਨੇ, ਬਟ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ, ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ।